ਮਾਰੂ ਮਹੱਲਾ ਪੰਜਵਾ। ਤਜ ਆਪ ਬਿਨਸੀ ਤਾਪ।
ਇਹ ਪਿਆਰਿਆ, ਜੇ ਤੈਂ ਤਾਪ ਮੇਟਣੇ ਹੈ, ਕਦੇ ਆਦ ਕਾਮ ਆਦਿਕ ਚਿੰਬੜੇ ਰਹਿੰਦੇ ਹੈ, ਕਦੇ ਵਿਆਹ ਸਰੀਰਕ ਬਿਮਾਰੀਆਂ ਚਿੰਬੜੀਆਂ ਰਹਿੰਦੀਆਂ ਹਨ ਖਿਲਤਾਂ ਦੇ ਵਿਗੜਨੇ ਕਰਕੇ, ਕਦੇ ਉਪਾਧੀ ਕਿਸੇ ਨਾਲ ਡਾਂਗ ਸੋਟਾ ਪ੍ਰੇਤ ਪੀੜਾ ਕਰ ਬਹਿਣਾ ਹੈ। ਜੇ ਸਾਰੇ ਤਾਪ ਤੂੰ ਮੇਟਣਾ ਚਾਹੁੰਦਾ ਹੈ, ਹਜ਼ੂਰ ਫਰਮਾਉਂਦੇ ਹਨ,
ਤਜ ਆਪ ਬਿਨਸੀ ਤਾਪ।
ਹੇ ਭਾਈ, ਆਪਾ ਭਾਵ ਜਿਹੜਾ ਹੰਕਾਰ ਮੰਨਿਆ ਨਾ, ਮੈਂ ਦੇਹ ਹਾਂ, ਇਹਨੂੰ ਛੱਡ ਦੇ, ਫਿਰ ਤੇਰੇ ਤਾਪ ਸਾਰੇ ਆਧੀ ਦੀ ਆਧੀ ਉਪਾਧੀ ਨਾਸ ਹੋ ਜਾਣਗੇ।
ਰੇਣ ਸਾਧੂ ਥੀਓ।
ਇਹ ਮਹਾਰਾਜ ਆਪਾ ਭਾਵ ਨਹੀਂ ਮਿਟਦਾ। ਮਹਾਰਾਜ ਕਹਿੰਦੇ ਸਾਧ ਸੰਗਤ ਦੀ ਧੂੜ ਹੋ ਜਾ ਸਰਦਾ ਦੇ ਨਾਲ, ਫਿਰ ਤੇਰਾ ਆਪਾ ਭਾਵ ਮਿਟੇਗਾ।
ਤਿਸਹਿ ਪ੍ਰਾਪਤ ਨਾਮ ਤੇਰਾ।
ਅਤੇ ਬੇਨਤੀ ਕਰ ਵਾਹਿਗੁਰੂ ਅੱਗੇ, ਹੇ ਸੱਚੇ ਪਾਤਸ਼ਾਹ, ਇਹ ਆਪ ਕਾ ਨਾਮ ਉਹਨਾਂ ਪੁਰਖਾਂ ਨੂੰ ਪ੍ਰਾਪਤ ਹੁੰਦਾ ਹੈ
ਕਰ ਕਿਰਪਾ ਜਿਸ ਦੀਓ।
ਜਿਨ੍ਹਾਂ ਦੇ ਤਾਈਂ ਆਪ ਨੇ ਕਿਰਪਾ ਦ੍ਰਿਸ਼ਟੀ ਕਰਕੇ ਦਿਓ ਦੇਣਾ ਕੀਤਾ ਹੈ।
ਮੇਰੇ ਮਨ ਨਾਮ ਅੰਮ੍ਰਿਤ ਪੀਓ।
ਹੇ ਮੇਰੇ ਮਨਾ, ਅੰਮ੍ਰਿਤ ਨਾਮ ਪਰਮੇਸ਼ਰ ਦਾ ਨੂੰ ਪੀਣਾ ਕਰ।
ਆਨ ਸਾਧ ਵਿਸਾਰ ਹੋਛੇ।
ਹੋਰ ਜਿਹੜੇ ਦ્વੈਤ ਦੇ ਸਵਾਦ ਹੈ, ਆਨ ਵਿਸ਼ੇ ਵਿਕਾਰਾਂ ਦੇ ਜਿੰਨੇ ਸਵਾਦ ਮੰਨੇ ਹੈ, ਸ਼ਬਦ ਸਪਰਸ਼ ਰੂਪ ਰਸ ਗੰਧ ਦੇ, ਇਹ ਸਾਰੇ ਵਿਸਾਰ ਦੇ, ਇਹ ਵਿਹ ਵਾਲੇ ਹਨ। ਹੋਚੇ ਤੁਛ ਇਹਨਾਂ ਦਾ ਸੁੱਖ ਹੈ, ਸਪਰਸ਼ ਮਾਤਰੀ ਜਿਨ੍ਹਾਂ ਦੀ ਆਯੂ ਹੈ।
ਅਮਰ ਜੁਗ ਜੁਗ ਜੀਉ।
ਜੇ ਤੂੰ ਇਹ ਤੁੱਛਾਂ ਰਸਾਂ ਨੂੰ ਭੁਲਾ ਦੇਵੇਂ ਹੋਰ ਨਾ ਦ્વੈਤ ਵਾਲਿਆਂ ਨੂੰ, ਫਿਰ ਅਮਰ ਹੋ ਜਾਏਗਾ, ਤੈਨੂੰ ਮੌਤ ਨਹੀਂ ਮਾਰ ਸਕੇਗੀ। ਜੁਗਾਂ ਜੁਗਾਂ 'ਚ ਜੀਵਨ ਰੂਪ ਜਿਹੜਾ ਚੇਤਨਾ ਉਹਦੇ 'ਚ ਜੁੜ ਕੇ ਜੁਗ ਜੋ ਚੌਂ ਸਾਧਨਾਂ ਦੇ ਅੰਦਰ ਚੌਹਾਂ ਸਾਧਨਾਂ ਦੇ ਸਫਲ ਕਰਨ ਵਾਲਾ ਹੈ। ਬਹਿਰੰਗ ਸਾਧਨਾ ਚੌਹਾਂ 'ਚ ਸਰ ਬਰਾਗ ਵੇ ਖੜ ਸੰਮਤੀ ਮੋਖ ਇੱਛਾ ਬਹਿਰੰਗ ਰਹਿ ਜਾਂਦੇ ਹੈ। ਸਰਵਣ ਮਨਨ ਅਧਿਆਸਨ ਹੈ, ਤਤਵ ਦਾ ਸੋਧਨੇ ਤਰੰਗ ਸਾਧਨ ਰਹਿ ਜਾਂਦੇ ਹੈ। ਇਸ ਪ੍ਰਕਾਰ ਅੱਠ ਸਾਧਨ ਜਿਹੜੇ ਹਨ, ਇਹਨਾਂ ਜੁਗਾਂ ਜੁਗਾਂ ਨੂੰ ਕਰਕੇ ਫਿਰ ਜੀਵਨ ਮੁਕਤੀ ਨੂੰ ਤੂੰ ਪਾ ਲਏਗਾ। ਅਮਰ ਜੁਗ ਜੁਗ ਜੀ ਅਮਰ ਰੂਪ ਪਰਮੇਸ਼ਰ ਦੇ ਹੁਕਮ ਨੂੰ ਮੰਨ ਕੇ ਫਿਰ ਜੁਗ ਜੀਵ ਤੇ ਈਸ਼ਰ ਦੀ ਏਕਤਾ ਕਰਕੇ ਯੁਗ ਇਸੇ ਪ੍ਰਕਾਰ ਅਦਵੈਤ ਆਨੰਦ ਤੇ ਪਰਤਕ ਚੇਤਨ ਦੀ ਏਕਤਾ ਕਰਕੇ ਸਦਾ ਜੀਵਨ ਚੇਤਨ ਨੂੰ ਪਾ ਲਏਗਾ।
ਰਹਾਉ। ਨਾਮ ਇਕ ਰਸ ਰੰਗ ਨਾਮਾ।
ਜਿਨ੍ਹਾਂ ਨੂੰ ਭਾਈ ਨਾਮ ਜੋ ਪ੍ਰਸਿੱਧ ਰੂਪ ਪਰਮੇਸ਼ਰ ਹੈ, ਉਹਦੇ ਇੱਕ ਰਸ ਉਹਦੇ ਨਾਮਾਂ ਦਾ ਰੰਗ ਚੜ੍ਹ ਗਿਆ, ਜਿਨ੍ਹਾਂ ਨੂੰ ਪ੍ਰੇਮ ਲੱਗ ਗਿਆ
ਨਾਮ ਲਾਗੀ ਲਿਓ।
ਅਤੇ ਮਹਾਰਾਜ ਦੇ ਨਾਮ ਵਿੱਚ ਪ੍ਰੇਮ ਹੈ, ਉਚਾਰਨ 'ਚ ਤੇ ਸੁਣਨ ਵਿੱਚ ਇੱਕ ਰਸ, ਤੇ ਨਾਮ ਵਿੱਚ ਲਿਵ ਲਾਗੀ, ਅੰਦਰੋਂ ਬਿਰਤੀ ਟਿਕ ਗਈ ਹੈ।
ਮੀਤ ਸਾਜਨ ਸਖਾ ਬੰਧਪ,
ਉਹਨਾਂ ਦਾ ਮਿੱਤਰ ਇਸ ਲੋਕ ਦਾ, ਸੱਜਣ ਮਾਤਾ ਦੇ ਗਰਭ ਦਾ, ਸਖਾ ਪਰਲੋਕ ਦਾ, ਅਤੇ ਸਦਾ ਸਦਾ ਸੰਬੰਧ ਸੰਬੰਧੀ ਹੈ ਉਹਨਾਂ ਦਾ ਹਰੀ।
ਹਰ ਏਕ ਨਾਨਕ ਕੀਓ।
ਉਹਨਾਂ ਨੂੰ ਮਹਾਰਾਜ ਨੂੰ ਮਨ ਮਿੱਤਰ ਕਰਕੇ, ਮਨ ਕਰਕੇ ਮਿੱਤਰ, ਬਾਣੀ ਕਰਕੇ ਸੱਜਣ, ਸਖਾ ਸਰੀਰ ਕਰਕੇ ਤੇ ਬੰਧਪ ਸੰਬੰਧੀ ਪਰਲੋਕ ਵਾਸਤੇ ਇੱਕ ਹਰੀ ਨੂੰ ਉਹਨਾਂ ਨੇ ਕੀਤਾ ਹੈ। ਉਸੇ ਵਿੱਚ ਜੁੜੇ ਰਹਿੰਦੇ ਹਨ, ਸਤਿਗੁਰੂ ਜੀ ਫਰਮਾਉਂਦੇ ਹਨ।
ਮਾਰੂ ਮਹੱਲਾ ਪੰਜਵਾ। ਪ੍ਰਤਪਾਲ ਮਾਤਾ ਉਦਰ ਰਾਖੈ,
ਉਸ ਵਾਹਿਗੁਰੂ ਦੇ ਉਪਕਾਰ ਨੂੰ ਕਿਉਂ ਵਿਸਾਰੀ ਬੈਠਾ ਅਗਿਆਨੀਆਂ, ਜਿਹੜਾ ਪ੍ਰਤਪਾਲਾ ਕਰਕੇ, ਪਾਲਣਾ ਕਰਕੇ ਹਰੇਕ ਪ੍ਰਤੀ ਤਾਈਂ ਤਾਈਂ ਪਾਲਣਾ ਕਰਦਾ ਹੈ। ਮਾਤਾ ਦੇ ਪੇਟ ਵਿੱਚ ਜਿੱਥੇ ਤਿੱਥੇ ਤੂੰ ਸਮਰੱਥ, ਜਿੱਥੇ ਕੋਈ ਨਾ ਹੈ, ਜਿੱਥੇ ਮਾਤਾ ਦੇ ਗਰਭ ਵਿੱਚ ਕੋਈ ਵੀ ਰੱਖਣ ਨੂੰ ਸਮਰੱਥ ਨਹੀਂ, ਉੱਥੇ ਵੀ ਪ੍ਰਤਪਾਲਾ ਕਰਕੇ ਮਾਤਾ ਦੇ ਗਰਭ ਵਿੱਚ ਰੱਖਦਾ ਰੱਖਿਆ ਕਰਦਾ ਹੈ।
ਲਗਨ ਦੇਤ ਨਾ ਸੇਕ,
ਤੈਨੂੰ ਮਾਤਾ ਦੇ ਗਰਭ ਦੇ ਕੱਚੇ ਖਾਧੇ ਹੋਏ ਰੋੜ ਹਜਮ ਹੋ ਜਾਂਦੇ, ਇੰਨੀ ਜਠਰਾਗਨ ਵਧੀ ਹੁੰਦੀ ਹੈ ਬੱਚਾ ਜਦੋਂ ਗਰਭ ਚ ਹੁੰਦਾ ਉਹ ਫੇਰ ਤੈਨੂੰ ਉਹ ਸੇਕ ਨਹੀਂ ਲੱਗਣ ਦਿੰਦਾ, ਤੇਰੀ ਰੱਖਿਆ ਕਰਦਾ ਪਰਮੇਸ਼ਰ ਦਾ ਭਜਨ ਕੀਤਾ ਹੋਇਆ।
ਸੋਈ ਸੁਆਮੀ ਈਹਾ ਰਾਖੈ।
ਜਿਸ ਵਾਹਿਗੁਰੂ ਨੇ ਤੈਨੂੰ ਗਰਭ ਵਿੱਚ ਰੱਖਿਆ ਹੈ, ਸੇਕ ਨਹੀਂ ਲੱਗਣ ਦਾ, ਐਸ ਲੋਕ ਹੀ ਉਹੀ ਤੇਰਾ ਪਰਮੇਸ਼ਰ ਰੱਖਿਆ ਕਰੇਗਾ।
ਬੂਝ ਬੁੱਧ ਵਿਵੇਕ,
ਇਹ ਬੂਝ ਗੁਰਾਂ ਦੁਆਰਾ ਪੁੱਛ ਕਰਕੇ ਬੁੱਧੀ ਦੇ ਅੰਦਰ ਵਿਵੇਕ ਜਾਣਨਾ ਕਰ, ਗਿਆਨ ਸਮਝ। ਬੂਝ ਬੁੱਧ ਵਿਵੇਕ, ਹੇ ਬੂਝ ਪੁੱਛ ਕੇ ਗੁਰਾਂ ਨੂੰ ਬੋਧ ਰੂਪ ਜੋ ਪਰਮੇਸ਼ਰ ਹੈ, ਜੀਵੀ ਦੀ ਏਕਤਾ ਕਰਨ ਵਾਲਾ, ਉਸ ਵਿਵੇਕ ਨੂੰ ਧਾਰ ਲੈ।
ਮੇਰੇ ਮਨ ਨਾਮ ਕੀ ਕਰ ਟੇਕ।
ਹੇ ਮੇਰੇ ਪਿਆਰੇ ਮਨੋ, ਸੱਚੇ ਪਾਤਸ਼ਾਹ ਦੇ ਨਾਮ ਦੀ ਟੇਕ ਓਟ ਕਰਨਾ ਕਰ, ਹੋਰ ਸਾਰੀਆਂ ਓਟਾਂ ਛੱਡ ਦੇ।
ਤਿਸਹਿ ਬੂਝ ਜਿਨ ਤੂੰ ਕੀਆ,
ਉਸ ਨੂੰ ਗੁਰਾਂ ਦੁਆਰਾ ਬੂਝ ਸਮਝਣਾ ਕਰ ਜਿਸ ਨੇ ਤੈਨੂੰ ਪੈਦਾ ਕੀਤਾ ਹੈ।
ਪ੍ਰਭ ਕਰਨ ਕਾਰਨ ਏਕ।
ਉਹ ਸਮਰੱਥ ਹੈ ਵਾਹਿਗੁਰੂ, ਸਾਰਿਆਂ ਕਾਰਜਾਂ ਦੇ ਕਰਨ ਵਾਲਾ ਇੱਕੋ ਹੀ ਅਦਵੈਤ ਰੂਪ ਆਪ ਹੈ।
ਰਹਾਉ। ਚੇਤ ਮਨ ਮਹਿ ਤਜ ਸਿਆਣਪ,
ਇਹ ਜਿਹੜੀ ਬੁੱਧੀ ਦੀ ਤੈਨੂੰ ਸਿਆਣਪ ਫੁਰਦੀ ਹੈ, ਕਦੇ ਵੀ ਐਂ ਕਰ ਲਈਏ, ਕਦੇ ਐਂ ਕਰ ਲਈਏ, ਆਪਣੀ ਦਲੀਲਬਾਜ਼ੀ ਤੇ ਤੇਰੀ ਨਿਸ਼ਚਾ ਨਹੀਂ, ਕਦੇ ਕੋਈ ਦਲੀਲ ਉੱਠਦੀ ਹੈ, ਕਦੇ ਕੋਈ ਦਲੀਲ ਉੱਠਦੀ ਹੈ। ਇਹ ਬੁੱਧੀ ਦੀਆਂ ਦਲੀਲਾਂ ਦੀ ਸਿਆਣਪ ਸਾਰੀ ਛੱਡ ਦੇ।
ਛੋੜ ਸਗਲੇ ਭੇਖ।
ਤਜ ਸਿਆਣਪ
ਚੇਤ ਮਨ ਮਹਿ ਤਜ ਸਿਆਣਪ,
ਮਨ ਵਿੱਚ ਚੇਤੇ ਕਰ ਵਾਹਿਗੁਰੂ ਨੂੰ, ਇਹ ਸਿਆਣਪਾਂ ਨੂੰ ਛੱਡ ਕੇ ਹਰ ਵਕਤ Simran ਕਰ।
ਛੋੜ ਸਗਲੇ ਭੇਖ।
ਜਿਹੜੇ ਉੱਤੋਂ ਭੇਖ ਬਣਾਉਣ ਵੀ ਇਹੋ ਜਿਹੇ ਭੇਸ ਬਣਾ ਕੇ ਖਾਨੀ ਲੋਕ ਮੇਰਾ ਆਦਰ ਕਰਨਗੇ, ਜੇ ਮੈਂ ਇਹੋ ਜਿਹਾ ਬਣ ਗਿਆ ਤਾਂ ਮੈਨੂੰ ਲੋਕ ਸੰਤ ਸਮਝਣਗੇ, ਤਾਂ ਮੈਨੂੰ ਗਿਆਨੀ ਸਮਝਣਗੇ। ਇਹ ਭੇਖ ਜਿਹੜੇ ਬਣਾਉਣੇ ਆ ਨਾ, ਅਸਲੀ ਨਾ ਚੀਜ਼ ਹੋਣੀ, ਉੱਤੋਂ ਨਕਲੀ ਬਣ ਕੇ ਲੋਕਾਂ ਨੂੰ ਖੁਸ਼ ਕਰਨ ਵਾਸਤੇ ਉਹੋ ਜਿਹੇ ਬਣ ਪੈਣਾ। ਇਹ ਸਾਰੇ ਭੇਖ ਛੱਡ ਦੇ ਬਣਾਉਣੇ ਜਿਹੜੇ ਆ, ਅਸਲੀਅਤ ਛੱਡ ਕੇ ਬਣਾਉਟੀ ਜਿਹੜੀ ਕੰਮ ਹੈ।
ਸਿਮਰ ਹਰ ਹਰ ਸਦਾ ਨਾਨਕ,
Simran ਕਰ ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਜੇ ਹਰੀ ਸਾਰਿਆਂ ਦੇ ਵਿੱਚ ਇੱਕ ਰਸ।
ਤਰੇ ਕਈ ਅਨੇਕ।
ਇਉਂ ਕਈ ਅਨੇਕਾਂ ਯੁੱਗਾਂ ਦੇ ਜੀਵ ਤਰ ਗਏ ਹਨ, ਬੇਅੰਤ ਲੋਕ ਤਰ ਗਏ ਹਨ। ਨਰਕਾਂ ਚੋਂ 57 ਕਰੋੜ ਜਾਦਵ ਜਿਹੜੇ ਪਏ ਸੀ, ਇਸੇ ਪ੍ਰਕਾਰ ਉਹ ਵੀ ਨਰਕ ਚੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਪੈਣੇ ਕਰਕੇ ਸਾਰੇ ਚੌਹਾਂ ਯੁੱਗਾਂ ਦੇ ਵਿਛੜਿਆਂ ਨੂੰ ਮਹਾਰਾਜ ਮੇਲਿਆ। ਚੌਹਾਂ ਯੁੱਗਾਂ ਕਾ ਹੁਣ ਵੇੜਾ ਨਰ ਮਨੁੱਖਾਂ ਨੂੰ ਇੱਕ ਨਿਧਾਨਾ, ਕਈ ਅਨੇਕਾਂ ਯੁੱਗਾਂ ਦੇ ਵਿੱਚ ਤਰ ਗਏ ਲੋਕ ਜਿੰਨੇ ਸਨ।
ਮਾਰੂ ਮਹੱਲਾ ਪੰਜਵਾ। ਪਤਿਤ ਪਾਵਨ ਨਾਮ ਜਾ ਕੋ,
ਹੇ ਭਾਈ, ਜਿਸ ਮਹਾਰਾਜ ਦਾ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਨਾਮ ਹੈ,
ਅਨਾਥ ਕੋ ਹੈ ਨਾਥ।
ਅਨਾਥ ਅਭਿਆਗਤਾਂ ਦਾ, ਯਤੀਮਾਂ ਦਾ ਵੀ ਉਹ ਸੁਆਮੀ ਹੈ, ਰੱਖਿਆ ਕਰਨ ਵਾਲਾ ਹੈ।
ਮਹਾ ਭਉ ਜਲ ਮਾਹਿ ਤੁਲਹੂ,
ਇਹ ਮਹਾ ਭੈ ਦਾ ਇੱਕ ਸੰਸਾਰ ਸਮੁੰਦਰ ਜਿਸ ਵਿੱਚ ਵਿਸ਼ੇ ਰੂਪ ਜਲ ਹੈ, ਭੈ ਰੂਪੀ ਜਲ ਹੈ, ਇਹਦੇ ਚੋਂ ਪਾਰ ਕਰਨ ਵਾਸਤੇ ਉਹਦਾ ਪ੍ਰੇਮ ਤੁਲਾ ਹੈ ਇੱਕ।
ਜਾ ਕੋ ਲਿਖਿਓ ਮਾਥ।
ਜਿਨ੍ਹਾਂ ਦੇ ਮੱਥੇ ਲਿਖਿਆ ਨੂੰ ਪ੍ਰੇਮ ਰੂਪੀ ਤੁਲਾ ਮਿਲਿਆ, ਉਹ ਪਾਰ ਉਤਰ ਗਏ ਹਨ।
ਡੂਬੇ ਨਾਮ ਬਿਨ ਘਨ ਸਾਥ,
ਸਤਿਗੁਰਾਂ ਦੇ ਨਾਮ ਜਪੇ ਤੋਂ ਬਗੈਰ ਘਰਾਂ ਦੇ ਸਾਥਾਂ ਦੇ ਸਾਥ ਪੂਰਾਂ ਦੇ ਪੂਰ ਘਣੇ ਹੀ ਡੁੱਬ ਗਏ ਸੰਸਾਰ ਸਮੁੰਦਰ ਦੀ ਬੇਅੰਤੀ।
ਕਰਨ ਕਾਰਨ ਚਿਤ ਨਾ ਆਵੈ।
ਜਿਨ੍ਹਾਂ ਦੇ ਸਾਰਿਆਂ ਕਾਰਜਾਂ ਨੂੰ ਕਰਨ ਵਾਲਾ ਪਰਮੇਸ਼ਰ ਚੇਤੇ ਨਹੀਂ ਨਾ ਆਉਂਦਾ ਹੈ,
ਦੇ ਕਰ ਰਾਖੈ ਹਾਥ।
ਜੋ ਮਾਤਾ ਦੇ ਗਰਭ 'ਚ ਵੀ ਹੱਥ ਦੇ ਕੇ ਰੱਖਦਾ ਹੈ, ਨਰਕ ਤੋਂ ਵੀ ਹੱਥ ਦੇ ਕੇ ਰੱਖਦਾ ਹੈ, ਸੰਸਾਰ 'ਚ ਵੀ ਕੁਸੰਗਤ ਤੋਂ ਹੱਥ ਦੇ ਕੇ ਰੱਖਣ ਵਾਲਾ ਕਿਰਪਾ ਦਾ, ਜਿਨ੍ਹਾਂ ਦੇ ਚੇਤੇ ਨਹੀਂ ਆਉਂਦਾ ਉਹ ਘਣੇ ਸਾਥਾਂ ਦੇ ਪੂਰਾਂ ਦੇ ਪੂਰ ਡੁੱਬ ਗਏ ਨਾਮ ਜਪੇ ਤੋਂ ਬਗੈਰ।
ਰਹਾਉ। ਰਹਾਉ ਸਾਧ ਸੰਗਤ ਗੁਣ ਉਚਾਰਨ,
ਹੇ ਭਾਈ, ਮਹਾਰਾਜ ਦੀ ਸਾਧ ਸੰਗਤ ਇੱਕ ਸਿੱਖ ਦੋਇ ਸਾਧ ਸੰਗ ਪੰਜੀ ਪਰਮੇਸ਼ਰ, ਵਾਹਿਗੁਰੂ ਦੇ ਗੁਣਾਂ ਨੂੰ ਉਚਾਰਨ ਕਰੀਏ।
ਹਰ ਨਾਮ ਅੰਮ੍ਰਿਤ ਪਾਥ।
ਜਿਹੜਾ ਅੰਮ੍ਰਿਤ ਮਹਾਰਾਜ ਦਾ ਨਾਮ ਹੈ, ਇਹ ਸਾਧ ਸੰਗਤ ਜੀ ਪਾਥ ਜਲ ਦੀ ਨਿਆਈ ਹੈ। ਜਿਵੇਂ ਅੰਮ੍ਰਿਤ ਜਲ ਹੁੰਦਾ, ਅੰਮ੍ਰਿਤ ਬਣਿਆ ਹੋਇਆ ਜਲ ਹੁੰਦਾ ਹੈ, ਜੀਆਂ ਦੀ ਕਲਿਆਣ ਕਰਨ ਵਾਸਤੇ ਗੁਰੂ ਮਹਾਰਾਜ ਨੇ ਅੰਮ੍ਰਿਤ ਬਣਾਇਆ ਹੈ। ਇਹ ਹਰੀ ਦਾ ਨਾਮ ਜਿਹੜਾ ਇਹ ਅੰਮ੍ਰਿਤ ਹੈ ਅਤੇ ਪਾਥ ਜਲ ਦਾ ਨਾਮ ਹੈ। ਅੰਮ੍ਰਿਤ ਜਲ ਦੀ ਨਿਆਈ ਹੈ ਇਹ। ਹਰ ਨਾਮ ਅੰਮ੍ਰਿਤ ਪਾਥ, ਹਰੀ ਦੇ ਨਾਮ ਦਾ ਅੰਮ੍ਰਿਤ ਜਿਹੜਾ ਹੈ ਨਾਮ, ਇਹ ਜਪਣਾ ਕਰੋ, ਪੀਣਾ ਕਰੋ। ਇਹ ਪਾਥ ਸਾਧ ਸੰਗਤ ਜੀ ਕਾਮ ਕ੍ਰੋਧ ਤੋਂ ਪਾਸ ਨੂੰ ਪਰਹੇਜ ਰਖਾਉਣ ਵਾਲਾ ਹੈ। ਇਹ ਪਰਹੇਜ ਰੱਖ ਕਰਕੇ ਜਿਵੇਂ ਔਸ਼ਧੀ ਖਾਣ ਵੇਲੇ ਪਰਹੇਜ ਰੱਖੀਦਾ ਹੈ, ਇਉਂ ਕੁਸੰਗਤ ਵੱਲੋਂ, ਵਿਕਾਰਾਂ ਵੱਲੋਂ ਪਰਹੇਜ ਰਖਾਉਣ ਵਾਲਾ ਪਰਮੇਸ਼ਰ ਦਾ ਨਾਮ ਹੀ ਹੈ। ਪਰਮੇਸ਼ਰ ਦਾ ਨਾਮ ਜਪੋ ਤੇ ਪਾਥ ਇਹ ਪਰਲੋਕ ਦੇ ਪਾਸ ਰਸਤੇ ਦਾ ਸਹਾਇਤਾ ਕਰਨ ਵਾਲਾ, ਪਰਮੇਸ਼ਰ ਦਾ ਨਾਮ ਰਸਤੇ ਸਹਾਇਤਾ ਕਰਨ ਵਾਲਾ। ਪਾਰਥ ਨਾਮ ਅਰਜਨ ਦਾ ਹੈ। ਜਿਵੇਂ ਅਰਜਨ ਦੀ ਰੱਖਿਆ ਕ੍ਰਿਸ਼ਨ ਭਗਵਾਨ ਨੇ ਕੀਤੀ ਸੀ, ਉਹ ਰਥ ਦੇ ਤਾਈਂ ਭੀਸ਼ਮ ਪਿਤਾਮਾ ਨੇ ਅਰਜਨ ਦੇ ਰਥ ਦੇ ਤਾਈਂ ਆਪਣੇ ਅਗਨ ਬਾਣ ਦੇ ਨਾਲ ਦਗਧ ਕਰ ਦਿੱਤਾ ਸੀ, ਪਰ ਕ੍ਰਿਸ਼ਨ ਦੀ ਇੱਛਾ ਜੰਗ ਜਿੱਤਣ ਦੀ ਸੀ, ਇਸ ਕਰਕੇ ਅਰਜਨ ਨੂੰ ਸੜਨ ਦਿੱਤਾ ਉਸ ਰਥ ਦੇ ਵਿੱਚ। ਜਿਵੇਂ ਪਾਸ ਅਰਜਨ ਦੀ ਰੱਖਿਆ ਕੀਤੀ ਸੀ ਕ੍ਰਿਸ਼ਨ ਭਗਵਾਨ ਨੇ, ਐ ਪਰਮੇਸ਼ਰ ਦਾ ਨਾਮ ਅਰਜਨ ਦੀ ਰੱਖਿਆ ਕਰਨ ਵਾਲਾ, ਜੀਵ ਦੀ ਰੱਖਿਆ ਕਰਨ ਵਾਲਾ ਹੈ। ਇਸ ਨੂੰ ਹਰ ਵਕਤ ਜਪਣਾ ਕਰੋ।
ਕਰਹੁ ਕਿਰਪਾ,
ਇਹ ਪਾਸ ਪਰਲੋਕ ਦੇ ਰਸਤੇ 'ਤੇ ਹਰੀ ਦਾ ਨਾਮ ਅੰਮ੍ਰਿਤ, ਜਹਾਂ ਤ੍ਰਿਖਾ ਮਨ ਤੁਝਿਆ ਕਰਖੇ, ਤੈ ਨਾਨਕ ਹਰ ਹਰ ਅੰਮ੍ਰਿਤ ਵਰਖ।
ਕਰਹੁ ਕਿਰਪਾ ਮੁਰਾਰ ਮਾਧੋ।
ਹੇ ਮੁਰਦਿਆਂ ਤਾਦਕਾਂ ਦੇ ਹਰੀ, ਹੇ ਮਾਇਆ ਦੇ ਪਤੀ ਪਰਮੇਸ਼ਰ, ਕਿਰਪਾ ਦ੍ਰਿਸ਼ਟੀ ਕਰੋ।
ਸੁਣ ਨਾਨਕ ਜੀਵੈ ਗਾਥ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਆਪ ਦੀ ਗਾਥ ਕਥਾ ਸੁਣ ਸੁਣ ਕੇ ਜਿਉਂਦੇ ਹੋਈਏ, ਐਸੀ ਕਿਰਪਾ ਕਰੋ ਜਿਸ ਪ੍ਰਕਾਰ ਆਪ ਦੀ ਪ੍ਰਾਪਤੀ ਹੋਵੇ, ਉਹ ਨਿਰਗੁਣ ਸਰਗੁਣ ਦੀ ਆਪ ਦੀ ਕਥਾ ਸੁਣ ਕੇ ਪ੍ਰਸੰਨ ਹੋਈਏ, ਜਿਉਂਦੇ ਹੋਈਏ।
ਮਾਰੂ ਅੰਜਲੀ, ਮਾਰੂ ਅੰਜਲੀ ਮਹੱਲਾ ਪੰਜਵਾ ਘਰ ਸਤਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਜੋਗ ਵਿਜੋਗ ਧੁਰਹੋਂ ਹੀ ਹੁਆ।
ਸਾਧ ਸੰਗਤ ਜੀ, ਜਿਵੇਂ ਲੋਕਾਂ ਦਾ ਸੁਭਾਅ ਹੈ, ਅੱਜ ਕੱਲ੍ਹ ਵੀ ਕਹਿੰਦੇ ਸ਼ਰਧਾਂਜਲੀ ਦਿੰਦੇ ਹਾਂ ਅਸੀਂ, ਸ਼ਰਧਾ ਦੇ ਅੰਜਲ ਭਰ ਕੇ ਦਿੰਦੇ ਹਾਂ। ਇਸੇ ਪ੍ਰਕਾਰ ਹੈ ਪਿਛਲੇ ਲੋਕ ਜਦੋਂ ਕੋਈ ਸਰੀਰ ਛੱਡ ਜਾਂਦਾ ਪ੍ਰਾਣ, ਉਹ ਨਦੀ ਦੇ ਕਿਨਾਰੇ 'ਤੇ ਬਹਿ ਕੇ, ਤਲਾਵਾਂ ਦੇ ਕਿਨਾਰੇ 'ਤੇ ਅੰਜਲੀਆਂ ਭਰ ਕੇ ਉਹਨੂੰ ਪਾਣੀ ਦਿਆ ਕਰਦੇ। ਇਸ ਪ੍ਰਕਾਰ ਸਾਧ ਸੰਗਤ ਜੀ, ਇਹ ਜੀਆਂ ਦੇ ਤਾਈਂ ਇਹ ਜਿਹੜਾ ਉਪਦੇਸ਼ ਹੈ ਗੁਰੂ ਸਾਹਿਬ ਦਾ, ਇਹ ਅੰਜਲੀਆਂ ਭਰ ਕੇ ਪਾਣੀ ਦੇਣ ਨੂੰ ਅੰਮ੍ਰਿਤ ਦੇਣ ਹੈ, ਸਿੰਜਣਾ ਹੈ, ਐਸੀ ਇਹ ਬਾਣੀ ਹੈ। ਤੇ ਅੰਜਲੀ ਅੰਗ ਭਲੀ ਪ੍ਰਕਾਰ ਜੁਲੀ ਚੱਲਣਾ ਕਰੋ ਸਤਸੰਗ ਦੇ ਵਿੱਚ। ਅੰਜਲੀ ਨਾਮ ਬੇਨਤੀ ਦਾ ਹੈ, ਬੇਨਤੀਆਂ ਰੂਪ ਉਪਦੇਸ਼ ਗੁਰੂ ਸਾਹਿਬ ਬਖਸ਼ਦੇ ਹਨ। ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਸੱਤਵੇਂ ਘਰ ਸੁਲਤਾਰ ਵਿੱਚ ਇੱਕ ਅਦੈਤ ਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰੂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਸੰਜੋਗ ਵਿਜੋਗ ਧੁਰਹੋਂ ਹੀ ਹੁਆ।
ਹਜ਼ੂਰ ਫਰਮਾਉਂਦੇ ਹੈ ਭਾਈ ਜਿਹੜਾ ਸਰੀਰਾਂ ਦਾ ਸੰਜੋਗ ਹੋਣਾ ਹੈ, ਸੰਬੰਧੀਆਂ ਦਾ ਮਿਲਾਪ ਹੋਣਾ, ਗੁਰਮੁਖਾਂ ਦਾ, ਸਤਸੰਗੀਆਂ ਦਾ, ਇਹ ਵੀ ਸੰਜੋਗ ਧੁਰੋਂ ਪੂਰਬਲੇ ਪੁੰਨਾਂ ਦੇ ਪ੍ਰੇਰੇ ਹੋਏ ਪਰਮੇਸ਼ਰ ਨੇ ਚੰਗੇ ਲਾਇਕ ਪੁੱਤਰ ਹੋਣੇ, ਚੰਗੀ ਆਗਿਆਕਾਰੀ ਇਸਤਰੀ ਹੋਣੀ, ਮਾਤਾ ਪਿਤਾ ਸਤਸੰਗੀ ਹੋਣੇ, ਆਪ ਲਾਇਕ ਜੀਵਨ ਵਾਲਾ ਬੱਚੇ ਨੂੰ ਜੰਮਣਾ, ਇਹ ਜਿਹੜਾ ਸੰਜੋਗ ਹੈ ਧੁਰੋਂ ਪੂਰਬਲੇ ਪੁੰਨਾਂ ਦੇ ਕਰਕੇ ਹੋਇਆ ਹੈ। ਅਤੇ ਜਿਹੜਾ ਵਿਯੋਗ ਹੋਣਾ ਹੈ, ਵਿਜੋਗੀ ਪੁਰਖਾਂ ਦਾ, ਭੈੜਿਆਂ ਦਾ, ਜਿਨ੍ਹਾਂ ਦੀ ਸੰਗਤ ਕਰਕੇ ਮਨ ਜੀਵਨ ਵਿਗੜ ਜਾਂਦਾ ਹੈ, ਇਹ ਵੀ ਧੁਰੋਂ ਵਾਹਿਗੁਰੂ ਨਿਸ਼ਕਾਮ ਕਰਮਾਂ ਕਰਕੇ ਕੀਤਾ ਹੈ। ਬਾਕੀ ਜੀਆਂ ਦੇ ਜਿਹੜਾ ਸਰੀਰਾਂ ਦਾ ਸੰਯੋਗ ਹੋਣਾ ਹੈ, ਜਿੰਨਾ ਚਿਰ ਉਹਨਾਂ ਦਾ ਮਿਲਾਪ ਹੋਣਾ ਹੈ, ਲੈਣੇ ਦੇਣ ਦਾ ਸੰਬੰਧ ਹੈ, ਬਿਰਖਾ ਹੇਠ ਸਭ ਜੰਤ ਇਕੱਠੇ, ਇਹ ਵੀ ਧੁਰੋਂ ਵਾਹਿਗੁਰੂ ਦੀ ਆਗਿਆ ਕਰਕੇ ਹੋਇਆ ਹੈ। ਜਿਹੜਾ ਸਰੀਰਾਂ ਦਾ ਵਿਯੋਗ ਹੋ ਜਾਣਾ, ਦੇਹ ਦਾ ਤੇ ਸਰੀਰ ਦਾ, ਇਹ ਵੀ ਧੁਰੋਂ ਪਰਮੇਸ਼ਰ ਦੀ ਆਗਿਆ ਨਾਲ ਜਦੋਂ ਪ੍ਰਾਲਬਧ ਪੂਰੀ ਹੋ ਜਾਂਦੀ ਹੈ, ਉਸ ਵੱਲੋਂ ਹੋਇਆ ਹੈ। ਅਤੇ ਅਗਿਆਨ ਦਾ ਜਿਹੜਾ ਵਿਯੋਗ ਹੋ ਜਾਣਾ, ਇਹ ਵੀ ਧੁਰੋਂ ਮਹਾਰਾਜ ਦੀ ਬਖਸ਼ਿਸ਼ ਨਾਲ ਹੋਇਆ ਹੈ। ਜਿਹੜਾ ਬ੍ਰਹਮ ਗਿਆਨ ਦਾ ਸੰਯੋਗ ਹੋ ਜਾਣਾ ਹੈ, ਇਹ ਵੀ ਮਹਾਰਾਜ ਧੁਰੋਂ ਆਦਿ ਤੋਂ ਹੀ ਉਹਦੀ ਆਗਿਆ ਨਾਲ ਹੀ ਹੋਇਆ ਹੈ। ਸੰਜੋਗੀ ਸਤਿਗੁਰਾਂ ਦਾ ਮਿਲਾਪ, ਵਿਜੋਗੀ ਅਗਿਆਨੀਆਂ ਗੁਰਾਂ ਦਾ ਮਿਲਾਪ, ਵਿਯੋਗ ਹੈ ਜਿਹੜਾ, ਇਹ ਵੀ ਧੁਰੋਂ ਪਰਮੇਸ਼ਰ ਵੱਲੋਂ ਹੋਇਆ ਹੈ।
ਪੰਜ ਧਾਤ ਕਰ ਪੁਤਲਾ ਕੀਆ।
ਇਹ ਪੰਜ ਧਾਤਾਂ ਦਾ, ਪੰਜ ਜਿਹੜੇ ਤੱਤ ਹਨ, ਇਹ ਪੰਜ ਧਾਤ ਹਨ ਇਹਦੇ ਵਿੱਚ, ਇਹਦੇ ਕਰਕੇ ਪੂਤਲਾ ਸਰੀਰ, ਸਥੂਲ ਸਰੀਰ, ਸੂਖਮ ਤੱਤਾਂ ਕਰਕੇ ਇਹ ਤਾਂ ਸੂਖਮ ਸਰੀਰ ਹੈ, ਤੇ ਅਵਿਦਿਆ ਕਰਕੇ ਕਾਰਨ ਦੇਹ ਹੈ ਜੀਆਂ ਦੀ। ਅਤੇ ਇਸੇ ਪ੍ਰਕਾਰ ਸਥੂਲ ਤੱਤਾਂ ਕਰਕੇ, ਪੰਜਾਂ ਤੱਤਾਂ ਦੀਆਂ ਧਾਤਾਂ ਅੰਸ਼ਾਂ ਕਰਕੇ, 25 ਪ੍ਰਕਿਰਤੀਆਂ ਕਰਕੇ ਇਹ ਸਰੀਰ ਰੂਪੀ ਪੂਤਲਾ ਬਣਾਉਣਾ ਕੀਤਾ ਹੈ।
ਸਾਹੈ ਕੈ ਫੁਰਮਾਇੜੈ ਜੀ।
ਸਾਹੇ ਕੈ ਸਾਹ ਜੋ ਪਰਮੇਸ਼ਰ ਹੈ, ਉਸ ਦੇ ਫਰਮਾਇੜਾ ਹੁਕਮ ਅਨੁਸਾਰ ਹੈ। ਹੇ ਪਿਆਰੇ ਜੀ,
ਦੇਹੀ ਵਿੱਚ ਜੀਉ ਆਏ ਪਿਆ।
ਇਹ ਦੇਹ ਦੇ ਵਿੱਚ ਜੀਵ ਆਤਮਾ ਜਿਹੜਾ ਆ ਕੇ ਪ੍ਰਵੇਸ਼ ਹੋਇਆ ਨਾ ਸੂਖਮ ਸਥੂਲ ਦੇ ਕਾਰਨ ਦੇ ਅੰਦਰ, ਇਹ ਵਾਹਿਗੁਰੂ ਦੇ ਫਰਮਾਉਣੇ ਕਰਕੇ ਵੀ ਤੂੰ ਫਲਾਨੀ ਦੇਹ ਨੂੰ ਧਾਰ, ਇਸ ਪ੍ਰਕਾਰ ਕਰਮੀ ਆਵੇ ਕੱਪੜਾ, ਜਿਹੇ ਜਿਹੇ ਕਰਮ ਉਹਦੇ ਅਨੁਸਾਰ ਇਹ ਕੱਪੜਾ ਸਰੀਰ ਮਿਲਦਾ ਹੈ। ਸੋ ਇਸ ਪ੍ਰਕਾਰ ਮਹਾਰਾਜ ਦੇ ਫਰਮਾਨ ਅਨੁਸਾਰ ਹੇ ਪਿਆਰੇ ਜੀ, ਇਹ ਦੇਹੀ ਦੇ ਅੰਦਰ ਜੀਵ ਆਤਮਾ ਜਿਹਾ ਜਿਹਾ ਹੁਕਮ ਹੋਇਆ, ਜਿਹੇ ਜਿਹੇ ਦੀ ਪਰਾਲਬਧ ਬਣੀ ਹੈ, ਇਉਂ 84 ਲੱਖ ਜੂਨ ਦੇ ਗੇੜੇ ਵਿੱਚੋਂ ਫਿਰਦਾ ਹੋਇਆ ਉਹੀ ਜਿਹੀ ਦੇਹ ਵਿੱਚ ਜੀ ਆ ਕੇ ਪ੍ਰਵੇਸ਼ ਹੋਇਆ ਪਿਆ ਹੈ।
ਜਿੱਥੈ ਅਗਨ ਭਖੈ ਭੜ ਹਾਰੇ।
ਵੇਖੋ ਜਿੱਥੇ ਮਾਤਾ ਦੇ ਗਰਭ ਵਿੱਚ ਅੱਗ ਭਖਦੀ ਹੈ, ਸਾੜਦੀ ਹੈ, ਬੜੀ ਤਪਦੀ ਹੈ, ਤੇ ਭੜ ਹਾਰੇ ਭੱਠ ਦੀ ਨਿਆਈ ਸਾੜਦੀ ਹੈ, ਭੜ ਭੜ ਸ਼ਬਦ ਕਰਦੀ ਹੈ।
ਊਰਧ ਮੁਖ ਮਹਾ ਗੁਬਾਰੇ।
ਉਲਟਾ ਮੁਖ ਹੁੰਦਾ, ਮੁਖ ਤਲੇ ਪੈਰ ਉਪਰੇ ਬਸੰਦੋ ਕੋਥੜੇ ਥਾਏ, ਨਾਨਕ ਸੋ ਧਣੀ ਕਿਉ ਵਿਸਾਰੇ ਉਧਰੇ ਜਿਸ ਦੇ ਨਾਂ ਹੈ। ਊਰਧ ਉਲਟਾ ਮੂੰਹ ਹੁੰਦਾ ਹੈ। ਮਾਤਾ ਦੇ ਗਰਭ ਦੇ ਵਿੱਚੋਂ ਬੱਚੇ ਦਾ ਸਿਰ ਪਹਿਲਾਂ ਨਿਕਲਦਾ, ਇਸ ਕਰਕੇ ਊਰਧ ਉਲਟਾ ਮੂੰਹ ਹੁੰਦਾ ਹੈ, ਪੈਰ ਤਾਹਾਂ ਨੂੰ ਹੁੰਦੇ ਹਨ। ਊਰਧ ਰੂਪ ਪਰਮੇਸ਼ਰ ਵੱਲ ਮੂੰਹ ਜੁੜਿਆ ਹੁੰਦਾ ਇਹਦਾ, ਉਸ ਵੇਲੇ ਲਿਵ ਲੱਗੀ ਹੁੰਦੀ ਹੈ।
ਮਹਾ ਗੁਬਾਰੇ।
ਅਤੇ ਬੜਾ ਭਾਰੀ ਗੁਬਾਰ ਅੰਧੇਰ ਹੁੰਦਾ, ਧੁੱਪ ਗਰਭ ਵਿੱਚ ਚੰਦ ਸੂਰਜ ਆਦਿਕਾਂ ਦੀ ਕੋਈ ਰੋਸ਼ਨੀ ਨਹੀਂ ਹੁੰਦੀ ਹੈ।
ਸਾਸ ਸਾਸ ਸਮਾਲੇ ਸੋਈ।
ਉਦੋਂ ਪਰਾ ਬਾਣੀ ਚ ਮਹਾਰਾਜ ਸਾਹਿਬ ਆਪ ਅੰਮ੍ਰਿਤ ਨਾਮ ਦੀ ਬਖਸ਼ਿਸ਼ ਕਰਦੇ ਹੈ। ਫਿਰ ਉਸ ਵੇਲੇ ਜੀਵ ਸਵਾਸ ਸਵਾਸ ਜਿਨ ਸਾਹ ਪਾਏ ਹੈ, ਉਹ ਚੇਤੇ ਕਰਦਾ ਉਸ ਪਰਮੇਸ਼ਰ ਦੇ ਤਾਈਂ।
ਉਥੈ ਖਸਮ ਛਡਾਈ ਲਿਆ।
ਦੇਖ ਲਓ, ਗਰਭ ਦੀ ਅੱਗ ਵਿੱਚੋਂ ਮਾਲਕ ਨੇ Simran ਕਰਦਾ ਕਰਕੇ ਤਰਸ ਕਰਕੇ ਇਹਨੂੰ ਛੁਡਾ ਲਿਆ ਹੈ।
ਵਿੱਚੋਂ ਗਰਭੈ ਨਿਕਲ ਆਇਆ।
ਜਦੋਂ ਮਾਤਾ ਦੇ ਉਦਰ ਪੇਟ ਵਿੱਚੋਂ ਇਹ ਨਿਕਲਿਆ ਆਇਆ, ਜਨਮ ਧਾਰਿਆ,
ਖਸਮ ਵਿਸਾਰ ਦੁਨੀ ਚਿਤ ਲਾਇਆ।
ਇਹਨੂੰ ਉਸੇ ਵੇਲੇ ਦਿਲ ਛੁਟਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ, ਜੰਤ ਸੁਭਾਣਾ ਜੰਮਿਆ ਪਰਿਵਾਰ ਭਲਾ ਪਾਇਆ। ਜਦੋਂ ਉਸ ਨੂੰ ਪਾਇਆ ਤਾਂ ਜਨਮ ਧਾਰਿਆ, ਪਰਿਵਾਰ ਨੂੰ ਵਧਾਈਆਂ ਦੇਣ ਲੱਗੇ, ਚੰਗਾ ਮੰਨਿਆ। ਤੇ ਇਸੇ ਪ੍ਰਕਾਰ ਪਰ ਇਹਦੀ ਲਿਵ ਛੁੱਟ ਗਈ ਉਸ ਵੇਲੇ ਜਿਹੜੀ ਗਰਭ 'ਚ ਲਿਵ ਲੱਗੀ ਸੀ, ਤੇ ਖਾਣ ਪੀਣ ਦੀ ਤ੍ਰਿਸ਼ਨਾ ਫੁਰ ਆਈ। ਇਹ ਮਾਇਆ ਨੂੰ ਹੁਕਮ ਉਦੋਂ ਵਰਤਾਇਆ ਹੈ। ਅੰਦਰ ਤਾਂ ਮਾਤਾ ਦੇ ਗਰਭ ਚ ਅੱਗ ਸੀ, Simran ਕਰਕੇ ਬਚਿਆ ਸੀ, ਹੁਣ Simran ਸਿਮਰਨੇ ਕਰਕੇ ਮਾਇਆ ਦਾ ਹੁਕਮ ਇੱਥੇ ਵਰਤ ਗਿਆ ਹੈ। ਇਸ ਪ੍ਰਕਾਰ ਖਸਮ ਨੂੰ ਭੁਲਾ ਦਿੱਤਾ, ਦੁਨੀਆ ਮਾਇਆ ਵਿੱਚ ਦੁਨਿਆਵੀ ਪਦਾਰਥਾਂ ਵਿੱਚ ਚਿੱਤ ਲਾ ਲਿਆ। ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ
ਭੁਲਾਈਐ ਜੂਨੀ।
ਇਹ ਅਕਿਰਤ ਘੜ ਹੋ ਗਿਆ ਜੰਮਣ ਸਾਰੀ। ਇਸ ਕਰਕੇ ਆਵੇਗਾ ਵਾਰ-ਵਾਰ ਜਨਮਾਂ 'ਚ ਤੇ ਜਾਵੇਗਾ ਮਰ ਮਰ ਕੇ, ਇਉਂ ਜੂਨੀਆਂ 'ਚ ਪਵਾਇਆ ਜਾਵੇਗਾ।
ਰਹਿਣ ਨਾ ਕਿਤਹੀ ਥਾਏ ਭਇਆ।
ਕਿਸੇ ਦੇਹ 'ਚ ਚਲਿਆ ਜਾਵੇ, ਰਹਿਣਾ ਨਹੀਂ ਕਿਤੇ ਵੀ ਹੋਣਾ ਇਸ ਦਾ। ਸਾਰਿਆਂ ਥਾਂ 'ਚੋਂ ਕੱਢਿਆ ਜਾਵੇਗਾ ਅੰਤ ਨੂੰ ਦੇਹ ਵਿੱਚੋਂ, ਥਾਨ ਵੀ ਹੁਣ ਉੱਠ ਉੱਠ ਫਿਰਦਾ ਹੈ, ਇਸ ਤਰ੍ਹਾਂ ਰਹਿਣਾ ਨਹੀਂ ਕਿਸੇ ਥਾਂ ਹੋਇਆ ਇਸ ਦਾ।
ਮਿਹਰਬਾਨ ਰਖ ਲੈਨ ਆਪੇ।
ਜਿਨ੍ਹਾਂ ਗੁਰਮੁਖਾਂ ਦੇ ਉੱਤੇ ਵਾਹਿਗੁਰੂ ਮਿਹਰਬਾਨ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ, ਸਤਿਗੁਰਾਂ ਦੀ ਸ਼ਰਨ ਵਿੱਚ ਪਾ ਕੇ ਆਪ ਹੀ ਰੱਖਿਆ ਕਰ ਲਈ ਹੈ, ਨਾਮ ਜਪਾਇਆ ਹੈ।
ਜੀਅ ਜੰਤ ਸਭ ਤਿਸ ਕੇ ਥਾਪੇ।
ਇਸ ਉਹਨੂੰ ਇਹ ਨਿਸ਼ਚਾ ਹੋ ਗਿਆ ਕਿ ਜਿੰਨੇ ਜੀ ਜੰਤ ਬ੍ਰਹਮਾ ਤੋਂ ਲਾ ਕੇ ਮੱਛਰ ਤੱਕ ਛੋਟੇ ਵੱਡੇ ਜੀਆਂ ਰੂਪੀ ਬਾਜੇ, ਇਹ ਸਭ ਉਸੇ ਦੇ ਥਾਪੇ ਸਥਾਪਨ ਕੀਤੇ ਹੋਏ ਹੈ, ਸਥਿਤ ਕੀਤੇ ਹੋਏ ਹੈ।
ਜਨਮ ਪਦਾਰਥ ਜਿਨ ਚੱਲਿਆ ਨਾਨਕ।
ਉਹ ਪੁਰਖ ਮਹਾਰਾਜ ਕਹਿੰਦੇ ਮਨੁੱਖਾ ਰੂਪੀ ਜਨਮ ਨੂੰ ਜਿੱਤ ਕੇ ਚੱਲਿਆ ਇਸ ਦੁਨੀਆ ਵਿੱਚੋਂ।
ਆਇਆ ਸੋ ਪਰਵਾਣ ਥਿਆ।
ਆਇਆ ਹੋਇਆ ਸਾਧ ਸੰਗਤ ਜੀ, ਉਹ ਪ੍ਰਮਾਣ ਵਿੱਚ ਸਫਲਾ ਹੋਇਆ ਹੈ। ਧੰਨ ਉਹਨਾਂ ਦਾ ਜਨਮ ਹੈ ਸੰਸਾਰ ਵਿੱਚ ਆਉਣ ਦਾ।